ਉਹ ਨੌਰੀ ਜੀ ਨਾਮ ਕਿਹਤਿਆਂ ਨੂੰ ਉਹ ਤੇ ਆਮ ਰਾਤ ਇਹ ਜੀ 18 ਤਰੀਕ ਨੂੰ ਹੋਈ ਸੀ ਉਧਰ ਮਤਲਬ ਰਾਤ ਪਾਰਕ ਦੀ ਡਿਊਟੀ ਸਕਿਉਰਟੀ ਦੀ ਡਿਊਟੀ ਕਰਦਾ ਹੀ ਬੱਚਾ ਮੇਰਾ 2018 ਚ ਗਿਆ ਸੀ 5 ਸਾਲ ਹੋ ਗਏ ਜੀ ਬਹੁਤ ਵਧੀਆ ਉੱਥੇ ਮਤਲਬ ਆਪਣਾ ਉਹਦਾ ਰਜਗਾਰ ਚੱਲ ਰਿਹਾ ਸੀ ਤੇ ਰਾਤ ਉਧਰ ਦੇ ਮਤਲਬ 12 ਵਜੇ ਹੀ ਤੇ ਪਾਰਕ ਲੋਕ ਕਰਦਾ ਹੁੰਦਾ ਸੀ ਦਿੱਲੀ ਦਿੱਲੀ ਮਤਲਬ ਪਾਰਕ ਲੋਕ ਕਰਦਾ ਇਥੇ ਉਧਰ ਕੋਈ 4 5 ਆਦਮੀ ਉਧਰ ਦੇ ਹੀ ਪੀ ਰਹੇ ਸੀ ਉਧਰ ਕੋਈ ਉਧਰ ਪਾਰਕ 'ਚ ਬੈਠ ਕੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਜਾਓ ਮੈਂ ਹੁਣ ਗੇਟ ਲੋਕ ਕਰਨੇ ਆ ਤੇ ਮੈਂ ਟਾਈਮ ਹੋ ਗਿਆ ਬਸ ਇੰਨੇ ਤੇ ਬੋਲਣ ਚ ਉਹਨਾਂ ਨੇ ਬੱਚੇ ਤੇ ਅਟੈਕ ਕਰਤਾ ਬੱਚੇ ਦੇ ਸਿਰ ਤੇ ਕੁਝ ਮਾਰਿਆ ਕੋ ਸਾਤੀ ਤੇ ਕੁਝ ਮਾਰਿਆ ਤੇ ਬੱਚਾ ਤੇ ਉਧਰ ਹੀ ਮਤਲਬ ਉਸੇ ਜਗ੍ਹਾ ਹੀ ਪੂਰਾ ਹੋ ਗਿਆ ਉਸ ਤੋਂ ਬਾਅਦ ਪੁਲਿਸ ਨੂੰ ਮਤਲਬ 2-3 ਘੰਟੇ ਬਾਅਦ ਉਧਰ ਪਤਾ ਲੱਗਾ ਉਸ ਤੋਂ ਬਾਅਦ ਪੁਲਿਸ ਨੇ ਅੱਗੇ ਦੱਸਿਆ ਬਨੇ ਦੋਸਤੀ ਉੱਥੇ ਰਹਿੰਦੇ ਉਹਨਾਂ ਨੇ ਫਿਰ ਅੱਗੇ ਇਧਰ ਦੋਸਤੀ ਕੋਈ ਉਹਦਾ ਮਨ ਨਾ ਰਹਿ ਗਿਆ ਸੀ ਉਹਨੂੰ ਫੋਨ ਕੀਤਾ ਉਹਨਾਂ ਨੇ ਸਾਡੇ ਘਰੇ ਫੋਨ ਕੀਤਾ ਜੀ ਮੈਂ ਅਜੇ ਬਾਹਰ ਸੀ ਉਸ ਤੋਂ ਬਾਅਦ ਇਧਰ ਦੋ ਮੈਂ 18 ਤਿੰਨ ਨੂੰ 8:00 ਵਜੇ ਸਾਨੂੰ ਕੋਈ ਪਤਾ ਲੱਗਾ ਕਿ ਇਹਨਾਂ ਨੇ ਮੈਨੂੰ ਦੱਸਿਆ ਤੇ ਮੈਂ ਵੀ ਬਾਹਰ ਤੋਂ ਆਇਆ ਬਾਕੀ ਅੱਜ ਕਿੰਨੇ ਦਿਨ ਬਾਅਦ ਬਾਡੀ ਘਰ ਆਈ ਰੱਖ ਲਾ ਅੱਠ ਦਿਨਾਂ ਬਾਅਦ ਆਈ ਹੈ ਕਲਾ ਕਲਾ ਬੱਚਾ ਸੀ ਸਾਡਾ ਬੜੀ ਮਤਲਬ ਮੈਂ ਤਾਂ ਉਹ ਭੇਜਿਆ ਹੀ ਬਾਅਦ ਮਤਲਬ ਪੈਸਾ ਲਾ ਕੇ ਆਪਣਾ ਕੋਈ ਸਵਧ ਗਿਆ ਉਧਰ ਮਤਲਬ ਵਧੀਆ ਜ਼ਿੰਦਗੀ ਗੁਜ਼ਾਰੇਗਾ ਪਰ ਇੱਕ ਸਰਕਾਰਾਂ ਦੀ ਬਹੁਤ ਅੰਗਿਲੀ ਆ ਮਤਲਬ ਕੋਈ ਜਵਾਬ ਨਹੀਂ ਮੰਗਦੇ ਉਹਨਾਂ ਤੋਂ ਬੱਚਾ ਆ ਜਾਂਦਾ ਬਸ ਕੋਈ ਪਛਣਾ ਤੇ ਚਾਹੀਦਾ ਕਿਉਂ ਸਾਡੇ ਬੱਚੇ ਦੀ ਕੀ ਗਲਤੀ ਸੀ ਕਿਹੜੀ ਗਲਤੀ ਕਰਕੇ ਮਾਰਿਆ ਉਹਨਾਂ ਨੇ ਅਸੀਂ ਗਲਤੀ ਤਾਂ ਦੱਸਣ ਹਾਂਜੀ ਕੋਈ ਨਹੀਂ ਕਿਹਨਾ ਗੰਦਾ ਅਸੀਂ ਬੇਨਤੀ ਕਰਦੇ ਗਾੜੀ ਹੱਥ ਜੋੜ ਕੇ ਨਿਊਜ਼ੀਲੈਂਡ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਜਿੱਥੋਂ ਤੱਕ ਵੀ মিডিਆ ਰਾਈ ਸਾਡੀ ਆਵਾਜ਼ ਪਹੁੰਚ ਰਹੀ ਹੈ ਕਿ ਸਾਡੇ ਅਥਰੂਆਂ ਦਾ ਮੁੱਲ ਪਾਇਆ ਜਾਏ ਜਿਹੜੇ ਵੀ ਦੋਸ਼ੀ ਨੇ ਜਿਨ੍ਹਾਂ ਨੇ ਸਾਡੇ ਬੱਚੇ ਨੂੰ ਮੇਰੇ ਵੀਰ ਨੂੰ ਹੱਥ ਲਾਇਆ ਹੈ ਉਹਨਾਂ ਨੂੰ ਮੇਰੀ ਸਰਕਾਰ ਦੇ ਗਾੜੀ ਬੇਨਤੀ ਆ ਕਿ ਸਖਤ ਦੇ ਸਖਤ ਨਿਊਜ਼ੀਲੈਂਡ ਸਰਕਾਰ ਦੇ ਕਾਨੂੰਨ ਮੁਤਾਬਕ ਸਖਤ ਸਜ਼ਾ ਦਿੱਤੀ ਜਾਵੇ ਔਰ ਕੇਵਲ 25 ਸਾਲ ਦਾ ਬੱਚਾ ਜਿਹੜਾ ਵਾ ਉਹਨੂੰ ਅਸੀਂ ਇੱਕ ਇੱਕ ਰੁਪਿਆ ਇਕੱਠਾ ਕਰਕੇ ਤੇ ਆਪਣਾ ਉਹ ਰੋਜੀ ਰੋਟੀ ਵਾਸਤੇ ਵਧੀਆ ਫਿਊਚਰ ਵਾਸਤੇ ਗਿਆ ਵਾ ਤੇ ਕੀ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਭਾਵੇਂ ਇਹ ਪੰਜਾਬ ਦੀ ਸਰਕਾਰ ਹੈ ਜਾਂ ਭਾਰਤ ਦੀ ਸਰਕਾਰ ਹੈ ਜਾਂ ਫਿਰ ਨਿਊਜ਼ੀਲੈਂਡ ਦੀ ਸਰਕਾਰ ਹੈ ਕਿ ਇਸ ਫੌਜੀ ਸਾਡੇ ਚਾਚਾ ਜੀ ਨੇ ਦੋ ਨੌਕਰੀਆਂ ਫੌਜ ਚ ਕੀਤੀਆਂ ساری ਜ਼ਿੰਦਗੀ ਇਹਨਾਂ ਨੇ ਖੜੇ ਹੋ ਕੇ ਡਿਊਟੀ ਕੀਤੀ ਹੈ برفਾਂ ਵਿੱਚ ਪਹਾੜਾਂ ਵਿੱਚ ਗੋਡੇ ਰਗੜੇ ਨੇ ਤੇ 25 ਲੱਖ ਲਾ ਕੇ ਇਹ ਸਰਦਾਰ ਧੰਨਾ ਸਿੰਘ ਆਪਣੇ ਬੱਚੇ ਨੂੰ ਨਿਊਜ਼ੀਲੈਂਡ ਭੇਜਦਾ ਹੈ ਤੇ ਬੱਚਾ ਉੱਥੇ ਡਿਊਟੀ ਕਰ ਰਿਹਾ ਹੈ ਤੇ ਬੱਚੇ ਨੂੰ ਗੋਰੇ ਆਉਂਦੇ ਨੇ ਤੇ ਆਣ ਕੇ ਗੋਲੀਆਂ ਮਾਰ ਕੇ ਜਾਂ ਕਤਲ ਜਿੱਦਾਂ ਵੀ ਕੀਤਾ ਉਹ ਉਹ ਕਤਲ ਕਰ ਜਾਂਦੇ ਨੇ ਉਹਦਾ ਜਵਾਬ ਦੇ ਕੌਣ ਹੈ ਮੇਰੀਆਂ ਪੰਜਾਬ ਦੀ ਸਰਕਾਰ ਨੂੰ ਤੇ ਦੇਸ਼ ਦੀ ਸਰਕਾਰ ਨੂੰ ਤੇ ਨਿਊਜ਼ੀਲੈਂਡ ਸਰਕਾਰ ਨੂੰ ਬੇਨਤੀ ਹੈ ਵੀ ਸਾਡਾ ਮਰਿਆ ਸਾਡਾ ਦਿਲ ਰੋ ਰਿਹਾ ਸਾਡਾ ਸਾਰਾ ਪਿੰਡ ਰੋ ਰਿਹਾ ਤੇ ਸਾਥ ਹੱਥ ਛੋੜ ਕੇ ਬੇਨਤੀ ਹੈ ਜੋ ਸਾਡੇ ਨਾਲ ਹੋਇਆ ਉਹ ਕਿਸੇ ਨਾਲ ਨਾ ਹੋਵੇ ਅਸੀਂ ਸਾਰਿਆਂ ਦੀ ਸੁੱਖ ਮੰਗਦੇ ਆਂ ਅਸੀਂ ਸਾਰਿਆਂ ਦਾ ਭਲਾ ਮੰਗਨੇ ਆਂ ਗੁਰੂ ਨਾਨਕ ਦਾ ਮਿਸ਼ਨ ਜਿਹੜਾ ਸਰਬੱਤ ਦੇ ਭਲੇ ਦਾ ਵਾ ਤੇ ਅਸੀਂ ਹੱਥ ਜੋੜ ਕੇ ਬੇਨਤੀ ਇਹ ਕਰਦੇ ਆਂ ਸਰਕਾਰਾਂ ਨੂੰ ਤੁਹਾਡੀਆਂ ਵੋਟਾਂ ਜਿਹੜੀਆਂ ਨੇ ਉਹ ਵੋਟਾਂ ਦੇ ਨਾਲ ਤੁਸੀਂ ਇਹ ਨਾ ਆਖਿਆ ਕਰੋ ਵੀ ਅਸੀਂ ਵੋਟਾਂ ਕੱਟੀਆਂ ਕਰੀਏ ਸਾਡੇ ਅਥਰੂਆਂ ਦਾ ਮੁੱਲ ਪੈਣਾ ਚਾਹੀਦਾ ਹੈ ਨਿਊਜ਼ੀਲੈਂਡ ਸਰਕਾਰ ਨੂੰ ਬੇਨਤੀ ਹੈ ਮਿਸਾਲੀ ਸਜ਼ਾ ਦਿਓ ਮਾਵਾ ਦੇ ਪੁੱਤ ਜਦੋਂ ਭੇਜੇ ਜਾਂਦੇ ਨੇ ਮਾਵਾ ਜਾਣਦੀਆਂ ਨੇ ਜਾਂ ਉਹ ਪਿਤਾ ਜਾਣਦਾ ਹੈ ਜਾਂ ਪਿੰਡ ਵਾਲੇ ਜਾਂਦੇ ਨੇ ਸਾਡਾ ਦਿਲ ਰੋ ਰਿਹਾ ਹੈ ਅਸੀਂ ਦੁਖੀ ਹਾਂ ਤੇ ਮੇਰੀ ਬੇਨਤੀ ਹੈ ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਵੀਰ ਨੂੰ ਹੱਥ ਲਾਇਆ ਰਮਨਦੀਪ ਸਿੰਘ ਨੂੰ ਹੱਥ ਲਾਇਆ ਕਤਲ ਕੀਤਾ ਸਾਨੂੰ ਸਰਕਾਰ ਜਵਾਬ ਦੇ ਸਾਨੂੰ ਮੀਡੀਆ ਰਾਹੀਂ ਜਵਾਬ ਦੇ ਜਾਂ ਅਸੀਂ ਨਿਊਜ਼ੀਲੈਂਡ ਸਰਕਾਰ ਤੱਕ ਪਹੁੰਚ ਕਰਾਂਗੇ ਜਿੱਥੋਂ ਤੱਕ ਸਾਨੂੰ ਜਾਣਾ ਪਵੇ ਅਸੀਂ ਜਾਵਾਂਗੇ ਜਿੰਨਾ ਚਿਰ ਸਾਡੇ ਵਿੱਚ ਸਾਹ ਚੱਲਦੇ ਨੇ ਅਸੀਂ ਕਾਨੂੰਨੀ ਲੜਾਈ ਜੂਰ ਲੜਾਂਗੇ ਇਹ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਹਾਂ ਜੀ